ਉੱਤਰੀ ਦੇ ਅਧੀਨ ਪੈਂਦੀ ਗ੍ਰਾਮ ਪੰਚਾਇਤ ਦਾਇਆਨੰਦ ਨਗਰ ਵਿੱਚ ਅਸੀਂ ਮੌਜੂਦ ਹਾਂ, ਤਾਂ ਇੱਥੋਂ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕੀ ਹਾਲਾਤ ਨੇ। ਸੀਵਰ ਦੀ ਜਿਹੜੀ ਬਹੁਤ ਸਮੱਸਿਆ ਹੈ। ਸਾਡੇ ਨਾਲ ਸਰਪੰਚ ਜੁੜ ਰਹੇ ਨੇ ਅਕਾਲੀ ਦਲ ਤੋਂ, ਜੋ ਤਿੰਨ ਚਾਰ ਵਾਰੀ ਜਿਹੜੇ ਸਰਪੰਚ ਬਣ ਗਏ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਵਿਕਾਸ ਜਿਹੜਾ ਕਿਉਂ ਨਹੀਂ ਹੋ ਰਿਹਾ, ਕੀ ਕਾਰਨ ਹੈ। ਗੱਲਬਾਤ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT news.
Thank you ਜੀ, ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਹਾਂ ਨਿਊਜ਼ ਚੈਨਲ ਦਾ ਪਹਿਲਾਂ।
ਤਾਂ ਸਰਪੰਚ ਸਾਹਿਬ, ਦੇਖਿਆ ਜਾ ਰਿਹਾ ਕਿ ਇਲਾਕੇ ਦੇ ਵਿੱਚ ਅਸੀਂ ਦੌਰਾ ਕੀਤਾ ਤਾਂ ਕਾਫੀ ਜਿਹੜੀਆਂ ਦਿੱਕਤਾਂ ਲੋਕਾਂ ਨੂੰ ਆ ਰਹੀਆਂ, ਲੋਕ ਵੀ ਸਾਡੇ ਨਾਲ ਸੰਪਰਕ ਕਰਦੇ ਨੇ ਕਿ ਸੀਵਰੇਜ ਦੀ ਬਹੁਤ ਸਮੱਸਿਆ ਸੀ, ਜਦੋਂ ਬਾਰਿਸ਼ ਹੁੰਦੀ ਹੈ ਤਾਂ ਪਾਣੀ ਜਿਹੜਾ ਗਲੀਆਂ ਦੇ ਵਿੱਚ ਹੀ ਖੜਾ ਰਹਿੰਦਾ ਹੈ।
ਦੇਖੋ ਜੀ, ਪ੍ਰੋਬਲਮ ਹੈ ਇਲਾਕੇ 'ਚ ਤਾਂ ਬਹੁਤ ਜ਼ਿਆਦਾ। ਦਸੰਬਰ ਤੋਂ ਜਿਹੜੀ ਅਕਤੂਬਰ 'ਚ ਇਲੈਕਸ਼ਨ ਹੋਇਆ ਸੀ, ਦਸੰਬਰ ਤੋਂ ਪੰਚਾਇਤ ਜਿਹੜੀ ਹੋਣੀ ਚਾਹੀਦੀ ਔਰ ਮਈ ਜੂਨ ਦਾ ਮਹੀਨਾ ਆ ਗਿਆ ਹੈ। ਔਰ ਡਿਮਾਂਡ ਜਿਹੜੀ ਆ ਉਹ ਲਿਖ ਕੇ ਬੜੀ ਵਾਰੀ ਭੇਜ ਦਿੱਤੀ ਗਈ ਹੈ। ਅਜੇ ਤੱਕ ਜਿਹੜਾ ਕੋਈ ਸਫਾਈ ਦੇ ਸੰਬੰਧੀ ਕੋਈ ਫੰਡ ਜਾਂ ਕੋਈ ਡਿਵੈਲਪਮੈਂਟ ਦਾ ਹਾਲੇ ਤੱਕ ਪ੍ਰੋਵਾਈਡ ਸਾਨੂੰ ਨਹੀਂ ਹੋਇਆ। ਆਸ ਹੈ ਕਿ ਸਰਕਾਰ ਜਦੋਂ ਵੀ ਕੋਈ ਫੰਡ ਪ੍ਰੋਵਾਈਡ ਕਰੇਗੀ ਤੇ ਅਸੀਂ ਜ਼ਰੂਰ ਕੰਮ ਕਰਾਂਗੇ।
ਸਰਪੰਚ ਸਾਹਿਬ, ਕੀ ਕਾਰਨ ਹੈ, ਕਿਉਂ ਨਹੀਂ ਤੁਹਾਨੂੰ ਗ੍ਰਾਂਟ ਜਿਹੜੀ ਹੈ ਪੰਚਾਇਤਾਂ ਨੂੰ ਕਿਉਂ ਨਹੀਂ ਆ ਰਹੀ, ਇਹਦੇ ਪਿੱਛੇ ਕੀ ਕਾਰਨ ਹੈ?
ਦੇਖੋ ਜੀ, ਮੈਂ ਤਾਂ ਐਮਐਲਏ ਸਾਹਿਬ ਨੂੰ ਮਿਲ ਕੇ ਆਇਆ ਹਾਂ ਔਰ ਉਹਨਾਂ ਨੇ ਮੈਨੂੰ ਐਸਟੀਮੇਟ ਮੰਗੇ ਮੇਰੇ ਤੋਂ ਵੀ ਮੈਨੂੰ ਦਿਓ। ਅਸੀਂ ਬਖੂਬੀ ਕੰਮ ਉਹਨਾਂ ਨੂੰ ਮਿਲ ਕੇ ਦੱਸ ਕੇ ਆਏ ਐਮਐਲਏ ਸਾਹਿਬ ਨੂੰ, ਸਾਨੂੰ ਚਲੋ ਅੱਛੀ ਤਰ੍ਹਾਂ ਡੀਲ ਕੀਤਾ। ਉਹਨਾਂ ਨੇ ਕਿਹਾ ਥੋੜ੍ਹਾ ਸਮਾਂ ਲੱਗੇਗਾ, ਮੈਂ ਤੁਹਾਡੇ ਪਿੰਡ ਨੂੰ ਜਿਹੜੀ ਆ ਉਹ ਗ੍ਰਾਂਟ ਪ੍ਰੋਵਾਈਡ ਕਰਾਂਗਾ, ਪਰ ਇਸ ਚੀਜ਼ ਨੂੰ ਥੋੜ੍ਹਾ ਹੋਰ ਸਮਾਂ ਲੱਗੇਗਾ।
ਸਰਪੰਚ ਸਾਹਿਬ, ਕਰਮਜੀਤ ਸਿੰਘ ਰਿੰਟੂ ਜੀ ਨੂੰ ਜਿਹੜਾ ਇੱਧਰ ਦਾ ਇੰਚਾਰਜ ਲਗਾ ਦਿੱਤਾ ਹਲਕਾ ਨਾਰਥ ਦਾ, ਉਹਨਾਂ ਨਾਲ ਨਹੀਂ ਰਾਬਤਾ ਕੀਤਾ ਗਿਆ ਤੁਹਾਡੇ ਵੱਲੋਂ?
ਦੇਖੋ ਜੀ, ਅਸੀਂ ਜ਼ਰੂਰ ਰਾਬਤਾ ਕਰਾਂਗੇ ਉਹਨਾਂ ਨਾਲ। ਜੇ ਉਹ ਹਲਕੇ ਦੇ ਇੰਚਾਰਜ ਲੱਗੇ ਨੇ ਤਾਂ ਆਪਾਂ ਆਪਣੀ ਪਿੰਡ ਦੇ ਨੁਮਾਇੰਦੇ ਦੀ ਗੁਹਾਰ ਲੈ ਕੇ ਉਹਨਾਂ ਕੋਲ ਜ਼ਰੂਰ ਜਾਵਾਂਗੇ। ਉਹ ਵੀ ਸਾਡੇ ਇੱਥੇ ਪਿੰਡ ਆਏ ਸੀ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਮੈਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਤੁਹਾਡੀ ਹੈਲਪ ਕਰਾਂਗਾ, ਪਰ ਉਹਨਾਂ ਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈਗੀ, ਕਿਉਂਕਿ ਉਹ ਏਰੀਏ 'ਚ ਮੋਸਟਲੀ ਜਿਹੜੇ ਸਾਡੇ ਐਮਐਲਏ ਸਾਹਿਬ ਨੇ ਤੇ ਉਹਨਾਂ ਨਾਲ ਰਾਬਤਾ ਹੈ। ਜਿਹੜੇ ਹੁਣ ਨਵੇਂ ਨਵੇਂ ਆਏ, ਉਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਹੈਗੀ ਵੀ ਇਲਾਕੇ 'ਚ ਕਿਹੜੇ ਕੰਮ ਹੋਣ ਵਾਲੇ ਆ, ਕਿਹੜੇ ਨਹੀਂ। ਪਰ ਜੇ ਉਹ ਹਲਕਾ ਇੰਚਾਰਜ ਲਾ ਦਿੱਤੇ ਗਏ ਨੇ, ਉਹਦੇ 'ਚ ਮੈਨੂੰ ਕੋਈ ਇਸ ਬਾਰੇ ਨੌਲੇਜ ਨਹੀਂ ਹੈ, ਕਿਉਂਕਿ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦਾ ਹਾਂ। ਇਹ ਪਾਰਟੀ ਦਾ ਮਸਲਾ ਹੈਗਾ ਕੋਈ, ਪਰ ਮੈਂ ਲੋਕਾਂ ਦੇ ਮੁੱਦੇ ਲੈ ਕੇ ਜਿਹਦੇ ਕੋਲ ਵੀ ਜਾਣਾ ਚਾਹੇ, ਮੈਂ ਜ਼ਰੂਰ ਜਾਵਾਂਗਾ।
ਸਰਪੰਚ ਸਾਹਿਬ, ਗੱਲ ਕੀਤੀ ਤੁਸੀਂ ਕਿ ਜਿਹੜੇ ਹਲਕਾ ਇੰਚਾਰਜ ਲਾਏ ਉਹਨਾਂ ਨੂੰ ਨੌਲੇਜ ਨਹੀਂ, ਉਹਨਾਂ ਵੱਲੋਂ ਪਹਿਲਾਂ ਵੀ ਜਿਹੜੀ ਇੱਥੇ ਹਲਕੇ ਦੇ ਵਿੱਚ ਇਲੈਕਸ਼ਨ ਲੜੀ ਗਈ ਜੀ?
ਹਾਂਜੀ, ਉਹਨਾਂ ਦੇ 2012-13 ਦੇ ਲਾਗੇ ਮੇਰਾ ਖਿਆਲ ਉਹ ਕੈਂਡੀਡੇਟ ਰਹੇ ਨੇ, ਪਰ ਉਹ ਫਿਲਹਾਲ ਐਮਐਲਏ ਨਹੀਂ ਹੈਗੇ ਇਸ ਏਰੀਏ ਦੇ। ਜਦੋਂ ਹਲਕਾ ਇੰਚਾਰਜ ਲੱਗ ਕੇ ਉਹ ਇਲਾਕੇ 'ਚ ਆਉਣਗੇ, ਉਹਨਾਂ ਨੂੰ ਫਿਰ ਸਮੱਸਿਆਵਾਂ ਦੱਸੀਆਂ ਜਾਣਗੀਆਂ, ਫਿਰ ਹੋ ਸਕਦਾ ਕਿ ਉਹ ਹੱਲ ਕਰਨ।
ਕੀ ਲੱਗਦਾ ਜੀ ਤੁਹਾਡੇ ਨਾਲ ਹੀ ਪੰਚਾਇਤ ਲੱਗਦੀ ਪ੍ਰੀਤ ਨਗਰ, ਉੱਥੇ ਜਿਹੜਾ ਕਰਮਜੀਤ ਸਿੰਘ ਰਿੰਟੂ ਵੱਲੋਂ ਦੌਰਾ ਕੀਤਾ ਗਿਆ ਤਾਂ ਉੱਥੇ ਸੀਵਰੇਜ ਦੀਆਂ ਜਿਹੜੀਆਂ ਗੱਡੀਆਂ ਮੰਗਾ ਕੇ ਸਫਾਈ ਵੀ ਕਰਾਈ ਗਈ, ਕੀ ਲੱਗਦਾ ਕਿ ਇਹ ਇਸ ਪੰਚਾਇਤ ਵੱਲ ਨਹੀਂ ਧਿਆਨ ਦਿੱਤਾ ਗਿਆ ਉਹਨਾਂ ਵੱਲੋਂ?
ਨਹੀਂ, ਅਸੀਂ ਉਹਨਾਂ ਕੋਲ ਹਲੇ ਤੱਕ ਅਪਰੋਚ ਹੀ ਨਹੀਂ ਕੀਤੀ। ਅਸੀਂ ਤੇ ਆਪਣੇ ਐਮਐਲਏ ਸਾਹਿਬ ਕੋਲ ਗਏ ਹਾਂ ਤੇ ਜੇ ਹਲੇ ਤੱਕ ਅਪਰੋਚ ਨਹੀਂ ਕੀਤੀ ਗਈ ਤੇ ਫਿਰ ਕੀ ਕਹਿ ਸਕਦੇ ਹਾਂ ਆਪਾਂ ਉਹਨਾਂ ਬਾਰੇ? ਆਪਾਂ ਤਾਂ ਉਹਨਾਂ ਨੂੰ ਹਲੇ ਕਿਹਾ ਹੀ ਨਹੀਂ ਵੀ ਕੋਈ ਗੱਡੀਆਂ ਬਾਰੇ ਕੋਈ ਗੱਲ ਨਹੀਂ ਸਾਡੀ ਉਹਨਾਂ ਨਾਲ। ਹੋ ਸਕਦਾ ਉਹਨਾਂ ਦੀ ਪ੍ਰੀਤ ਨਗਰ ਵਾਲਿਆਂ ਦੀ ਉਹਨਾਂ ਨਾਲ ਕੋਈ ਗੱਲ ਹੋਈ ਹੋਵੇ ਤੇ ਮੇਰੀ ਇਸ ਸੰਬੰਧ 'ਚ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ।
ਕੀ ਲੱਗਦਾ ਸਰਪੰਚ ਸਾਹਿਬ ਕਿ ਵਿਰੋਧੀ ਧਿਰ ਜੇ ਤੁਸੀਂ ਸਰਪੰਚ ਜੇ, ਕਿ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਆ, ਕੀ ਲੱਗਦਾ ਕਿ ਕੋਈ ਤਕਰਾਰਬਾਜ਼ੀ ਆ ਕਿ ਨਹੀਂ ਕਰਵਾਇਆ ਜਾਏਗਾ ਇਲਾਕੇ ਦਾ?
ਨਹੀਂ, ਜੇ ਪੱਖਪਾਤ ਤੇ ਤਦ ਸੋਚਿਆ ਜਾਵੇ ਨਾ ਜੇ ਕਿਸੇ ਹੋਰ ਇਲਾਕੇ 'ਚ ਡਿਵੈਲਪਮੈਂਟ ਹੋ ਰਹੀ ਹੋਵੇ। ਤਕਰੀਬਨ ਅਸੀਂ ਸਾਰੇ ਸਰਪੰਚ ਇੱਕ ਦੂਸਰੇ ਨੂੰ ਮਿਲਦੇ ਹੀ ਹਾਂ ਔਰ ਮੇਰੇ ਲਾਗੇ ਚਾਗੇ ਜਿਹੜੀਆਂ 8-10 ਪੰਚਾਇਤਾਂ ਪੈਂਦੀਆਂ, ਕਿਤੇ ਵੀ ਡਿਵੈਲਪਮੈਂਟ ਦਾ ਕੋਈ ਕੰਮ ਨਹੀਂ ਹੋ ਰਿਹਾ। ਜਿਹੜੇ ਸਰਪੰਚ ਨੂੰ ਪੁੱਛੋ, ਕਿਸੇ ਨੂੰ ਇੰਨਾ ਕੁ ਫੰਡ ਪ੍ਰੋਵਾਈਡ, ਕਿ ਕਿਸੇ ਕੋਲ ਕੋਈ ਪੁਰਾਣਾ ਫੰਡ ਪਿਆ ਹੋਏਗਾ, ਉਹ ਸ਼ਾਇਦ ਕੰਮ ਕੀਤੇ ਹੋਣ, ਜੇ ਕੋਈ ਵਿੱਤ ਕਮਿਸ਼ਨ ਦੇ ਪੈਸੇ ਪਏ ਹੋਣਗੇ, ਉਹ ਤੇ ਪਏ। ਬਾਕੀ ਮੇਰੇ ਖਿਆਲ 'ਚ ਕਿ 5-6 ਮਹੀਨੇ ਤੋਂ ਕੋਈ ਲਾਗੇ ਚਾਗੇ ਪੰਚਾਇਤ ਨੂੰ ਜੇ ਫੰਡ ਪ੍ਰੋਵਾਈਡ ਕੀਤਾ ਹੋਵੇ, ਸਾਨੂੰ ਨਾ ਕੀਤਾ ਹੋਵੇ, ਤਾਂ ਫਿਰ ਅਸੀਂ ਕਹਿ ਸਕਦੇ ਹਾਂ। ਤੇ ਪਰ ਮੈਨੂੰ ਜਿਹੜਾ ਵੀ ਸਰਪੰਚ ਜਿਹੜੇ ਲਾਗੇ ਮੇਰੇ ਮਿਲਦੇ ਨੇ, ਉਹ ਤੇ ਇਹੀ ਕਹਿੰਦੇ ਨੇ ਕਿ ਕਿਸੇ ਤਰ੍ਹਾਂ ਦਾ ਫੰਡ ਪ੍ਰੋਵਾਈਡ ਨਹੀਂ ਹੋਇਆ। ਇਸ ਕਰਕੇ ਪੱਖਪਾਤ ਵਾਲੀ ਕੋਈ ਗੱਲ ਨਜ਼ਰ ਨਹੀਂ ਆਉਂਦੀ ਮੈਨੂੰ, ਕਿਉਂਕਿ ਇਕੁਅਲੀ ਸਾਰਿਆਂ ਨੂੰ, ਕਿਸੇ ਨੂੰ ਵੀ ਜਿਹੜਾ ਉਹ ਫੰਡ ਨਹੀਂ ਪ੍ਰੋਵਾਈਡ ਕੀਤਾ ਜਾ ਰਿਹਾ।
ਸਰਪੰਚ ਸਾਹਿਬ, ਤੁਸੀਂ ਤਾਂ ਕਹਿ ਤਾ ਕਿ ਫੰਡ ਪ੍ਰੋਵਾਈਡ ਨਹੀਂ ਹੋ ਰਿਹਾ, ਪਰ ਲੋਕ ਜਿਹੜੇ ਦੁਖੀ ਨੇ। ਲੋਕਾਂ ਦਾ ਕਹਿਣਾ ਹੈ ਕਿ ਇਹ ਸਮੱਸਿਆ ਜਿਹੜੀ ਆ ਕਦੋਂ ਹੱਲ ਹੋਏਗੀ? ਅਸੀਂ ਇਹ ਨੁਮਾਇੰਦਾ ਚੁਣਦੇ ਆ, ਵੋਟਾਂ ਪਾਉਂਦੇ ਆ, ਜਿਤਾਉਂਦੇ ਆ ਕਿ ਚੱਲ ਇਲਾਕੇ ਦੀ ਜਿਹੜੀ ਸਾਰ ਲਈ ਜਾਵੇ, ਪਰ ਦੇਖਿਆ ਜਾ ਰਿਹਾ ਕਿ ਬਹੁਤ ਬੁਰਾ ਹਾਲ ਨੇ ਇਲਾਕਿਆਂ ਦੇ, ਗਲੀਆਂ ਦੇ ਵਿੱਚ ਪਾਣੀ ਖੜਾ, ਲੋਕ ਬਹੁਤ ਪਰੇਸ਼ਾਨ ਨੇ ਇਸ ਬਾਰੇ।
ਵੇਖੋ ਜੀ, ਜਿਹੜਾ ਇਲਾਕੇ ਦੀ ਸਮੱਸਿਆਵਾਂ ਹੈ ਨਾ, ਉਹ ਤਾਂ ਪਬਲਿਕ ਨੂੰ ਹੈਗੀਆਂ ਨੇ, ਪਰ ਕਲੈਕਸ਼ਨ ਕਰਕੇ ਵੀ ਜੇ ਆਪਣੀ ਮੈਂ ਸਫਾਈ ਆਪਣੇ ਕੋਲੋਂ ਵੀ ਕਰਾਈ ਹੈ, ਮੇਰੀ ਐਨਜੀਓ ਬਣੀ ਹੈ, ਥੋੜ੍ਹੇ ਬਹੁਤੇ ਪੈਸੇ ਦੇ ਕੇ ਆਪਾਂ ਥੋੜ੍ਹੇ ਬਹੁਤੇ ਕੰਮ ਕਰਾਉਂਦੇ ਹਾਂ, ਪਰ ਕਲੈਕਸ਼ਨ ਕਰਕੇ ਕਿੰਨੇ ਕੁ ਕੰਮ ਕੀਤੇ ਜਾ ਸਕਦੇ ਨੇ? ਕੰਮ ਤੇ ਵੇਖੋ ਜੀ ਫੰਡਸ ਤੇ ਡਿਪੈਂਡ ਕਰਦਾ, ਉਹ ਸਰਕਾਰਾਂ ਨੇ ਦੇਣੇ ਹੁੰਦੇ ਆ। ਕੋਈ ਵੀ ਐਮਐਲਏ ਆ, ਕੋਈ ਵੀ ਸਰਪੰਚ ਆ, ਉਹ ਡਿਪੈਂਡ ਔਨ ਸਰਕਾਰ। ਸਰਕਾਰ ਫੰਡ ਪ੍ਰੋਵਾਈਡ ਕਰਦੀ ਹੈ ਲੋਕਾਂ ਦੀ ਡਿਵੈਲਪਮੈਂਟ ਵਾਸਤੇ। ਅਕਸਰ ਲੋਕਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਹੁੰਦੀ ਹੈ, ਆਸ ਨਾਲ ਬਣਾਈ, ਕੰਮਾਂ ਵਾਸਤੇ ਬਣਾਈ ਹੁੰਦੀ ਹੈ। ਇਸ ਕਰਕੇ ਲੋਕ ਆਸ ਰੱਖਦੇ ਨੇ। ਔਰ ਮੈਂ ਵੀ ਜਦੋਂ ਕੋਈ ਆਮ ਇਜਲਾਸ 'ਚ ਵੀ, ਦੋ ਹੋ ਗਏ ਨੇ ਸਾਡੇ ਆਮ ਇਜਲਾਸ ਹੋਇਆ, ਮੈਂ ਉਹਦੇ 'ਚ ਵੀ ਡਿਮਾਂਡ ਭੇਜੀ ਹੈ ਔਰ ਬਕਾਇਦਾ ਵਿਧਾਇਕ ਜੀ ਨੂੰ ਮਿਲ ਕੇ ਵੀ ਕਿਹਾ ਆ। ਹੁਣ ਇਹ ਨਹੀਂ ਮੈਨੂੰ ਪਤਾ ਵੀ ਕੀ ਮਜਬੂਰੀ ਹੈ ਵੀ ਪਿੱਛੋਂ ਸਰਕਾਰ ਕੋਲ ਪੈਸਾ ਨਹੀਂ ਹੈਗਾ ਪ੍ਰੋਵਾਈਡ ਹੋ ਰਿਹਾ ਜਾਂ ਅੱਗੇ ਦਿੱਤੇ ਨਹੀਂ ਜਾ ਰਹੇ ਪੈਸੇ, ਇਸ ਬਾਰੇ ਤਾਂ ਮੈਨੂੰ ਕੋਈ ਪਤਾ ਨਹੀਂ, ਪਰ ਫਿਲਹਾਲ ਹਲੇ ਤੱਕ ਕੋਈ ਸਾਨੂੰ ਫੰਡ ਪ੍ਰੋਵਾਈਡ ਜਿਹੜਾ ਉਹ ਡਿਵੈਲਪਮੈਂਟ ਵਾਸਤੇ ਨਹੀਂ ਕੀਤਾ ਗਿਆ।
ਸਰਪੰਚ ਸਾਹਿਬ, ਤੁਸੀਂ ਤਾਂ ਕਹਿ ਰਹੇ ਕਿ ਫੰਡ ਪ੍ਰੋਵਾਈਡ ਨਹੀਂ ਕੀਤਾ ਜਾ ਰਿਹਾ, ਪਰ ਇਲਾਕੇ ਦਾ ਜਿਹੜਾ ਹਾਲ ਜਿਹੜਾ ਇਸੇ ਤਰ੍ਹਾਂ ਰਹੇਗਾ ਜੀ?
ਦੇਖੋ ਜੀ, ਇਹ ਸਰਕਾਰਾਂ ਦੇ ਉੱਤੇ ਡਿਪੈਂਡ ਕਰਦਾ। ਜੇ ਇਲਾਕੇ ਦਾ ਹਾਲ ਇਸ ਤਰ੍ਹਾਂ ਰਹੇਗਾ ਤੇ ਫਿਰ ਲੋਕ ਵੋਟ ਦੇ ਉੱਤੇ ਜਿਹੜੀ ਆ ਉਹ ਮੁਖਾਲਫਤ ਕਰਨਗੇ। ਮਤਲਬ ਜੇ ਲੋਕਾਂ ਦਾ ਅਸੀਂ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਨਹੀਂ ਕਰਦੇ, ਫਿਰ ਆਪਾਂ ਵੋਟ ਮੰਗਣ ਜਦੋਂ ਜਾਂਦੇ ਹਾਂ ਕਿਸੇ ਦੇ ਘਰ ਤੇ ਫਿਰ ਲੋਕ ਮੁੱਲ ਜਵਾਬ ਦਿੰਦੇ ਆ ਉਸ ਗੱਲ ਦਾ। ਇਹ ਤਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ। ਸਰਕਾਰਾਂ ਜਿਹੜੀਆਂ ਨੇ ਉਹ ਲੋਕ ਆਸ ਲਾ ਕੇ ਬੈਠੇ ਆ ਔਰ 3.5 ਸਾਲ ਹੋ ਗਏ ਨੇ ਤਕਰੀਬਨ, ਸਾਡੇ ਪਿੰਡ ਦੇ ਵਿੱਚ ਕੋਈ ਐਸਾ ਕੰਮ ਨਹੀਂ ਹੋਇਆ ਡਿਵੈਲਪਮੈਂਟ ਦਾ।
ਤੇ ਪਹਿਲਾਂ ਸਰਪੰਚੀ ਦਾ ਮੈਨੂੰ ਪਤਾ ਨਹੀਂ ਉਹਨਾਂ ਨੂੰ ਕੋਈ ਫੰਡ ਪ੍ਰੋਵਾਈਡ ਕੀਤਾ ਹੋਏ ਜਾਂ ਕੋਈ ਆਏ ਹੋਣ ਅਖਤਿਆਰੀ ਕੋਟੇ 'ਚ ਐਮਐਲਏ ਸਾਹਿਬ ਦੇ ਜਾਂ ਫੰਡ, ਮੈਨੂੰ ਨਹੀਂ ਇੰਨੀ ਗੱਲ ਦਾ ਪਤਾ। ਪਰ ਫਿਲਹਾਲ 6 ਮਹੀਨੇ ਤੋਂ ਤਾਂ ਮੈਂ ਐਸਟੀਮੇਟ ਵੀ ਭੇਜੇ ਆ ਔਰ ਉੱਚ ਅਧਿਕਾਰੀਆਂ ਨੂੰ ਵੀ ਮਿਲਿਆ ਆ, ਪਰ ਉਹਨਾਂ ਨੇ ਹਾਲੇ ਤੱਕ ਕੋਈ ਮੈਨੂੰ ਠੋਸ ਸਬੂਤ ਦਿੱਤਾ ਵੀ ਫੰਡ ਕਦੋਂ ਪ੍ਰੋਵਾਈਡ ਹੋਏਗਾ।
ਸਰਪੰਚ ਸਾਹਿਬ, ਫੰਡ ਜਿਹੜੇ ਪਹਿਲੇ ਵੀ ਫੰਡ ਕਈ ਪਏ ਹੋਣਗੇ, ਤੁਸੀਂ ਜਾਂਚ ਨਹੀਂ ਕੀਤੀ ਕੋਈ?
ਹਾਂਜੀ, ਮੈਂ ਜਾਂਚ ਕੀਤੀ ਸੀ, ਬਾਕੀਆਂ ਦੇ ਵਿੱਤ ਕਮਿਸ਼ਨ ਆਏ ਆ ਕੋਈ, ਮੈਂ ਵੀ ਆਪਣੇ ਖਾਤਿਆਂ ਦੇ ਵਿੱਚ ਜਾ ਕੇ ਜਾਂਚ ਕੀਤੀ, ਪਰ ਉਸ ਤੋਂ ਪਹਿਲਾਂ ਥੋੜ੍ਹਾ ਬਹੁਤਾ ਅੱਧਾ ਪਚੱਧਾ ਵਾਟਰ ਸਪਲਾਈ ਦਾ ਸਾਡੇ ਪਿੰਡ 'ਚ ਕੰਮ ਹੋਇਆ ਸੀ, ਉਹਦੇ ਉੱਤੇ ਪੈਸੇ ਕਹਿੰਦੇ ਖਰਚ ਕਰ ਦਿੱਤੇ ਗਏ ਆ। ਥੋੜ੍ਹੀ ਗ੍ਰਾਂਟ ਸੀ ਦਿਆਨਾ ਨਗਰ 'ਚ, ਬਾਕੀ ਨਾਲ ਦੀਆਂ ਪੰਚਾਇਤਾਂ ਨੂੰ ਉਦੋਂ ਜ਼ਿਆਦਾ ਮਿਲੀ ਸੀ, ਕਈਆਂ ਨੂੰ ਐਕਸੀਅਨ ਪੰਚਾਇਤੀ ਰਾਜ ਨੂੰ ਵੀ 20-25 ਲੱਖ ਰੁਪਏ ਚਾਂਦਿਆਂ ਨੂੰ ਚੁਕਾਇਆ ਗਿਆ ਵਾ, ਉਹਨਾਂ ਤੇ ਸਰਪੰਚ ਨੂੰ ਨਹੀਂ ਪਾਇਆ ਗਿਆ। ਪਰ ਦੇਖੋ, ਮੈਨੂੰ ਤਾਂ ਆਪਣੇ ਪਿੰਡ ਨਾਲ ਹੈ ਨਾ ਕਿ ਸਾਡੇ ਜਦੋਂ ਬਣਨ ਤੋਂ ਬਾਅਦ ਸਾਨੂੰ ਖਾਤਿਆਂ 'ਚ ਕਹਿੰਦੇ ਜੀ ਪੈਸੇ ਖਰਚ ਹੋ ਗਏ ਆ, ਵਿੱਤ ਕਮਿਸ਼ਨ ਦੇ ਪੈਸੇ ਨਹੀਂ, ਸਾਡਾ ਵਾਟਰ ਸਪਲਾਈ ਦਾ ਕੰਮ ਵੀ ਅੱਧਾ ਪਿਆ ਆ। ਮੈਂ ਕਿੰਨੇ ਵਾਰੀ ਜਾ ਕੇ ਅਧਿਕਾਰੀਆਂ ਨੂੰ ਵੀ ਕਹਿ ਦਿੱਤਾ ਹੈ ਕਿ ਇਹਦਾ ਕੋਈ ਹੱਲ ਕਰੀਏ, ਅੱਧਾ ਵਾਟਰ ਸਪਲਾਈ ਦਾ ਕੰਮ ਹੋ ਗਿਆ, ਅੱਧਾ ਰੋਕ ਦਿੱਤਾ ਗਿਆ ਹੈ। ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਇਹ ਜਿਹੜਾ ਹਾੜੀ ਦਾ ਹੁਣ ਇਜਲਾਸ ਹੋਇਆ, ਹਾੜੀ ਤੋਂ ਬਾਅਦ ਜਿਹੜਾ ਜੂਨ ਜੁਲਾਈ ਦਾ ਮਹੀਨਾ ਹੈ, ਉਹਦੇ ਵਿੱਚ ਕੁਛ ਤੁਹਾਨੂੰ ਫੰਡ ਪ੍ਰੋਵਾਈਡ ਕਰਾਂਗੇ ਔਰ ਤੁਹਾਡੇ ਡਿਵੈਲਪਮੈਂਟ ਦੇ ਕੰਮ ਹੋਣਗੇ। ਆਸ ਹੈ ਕਿ ਸਾਨੂੰ ਇਸ ਅਗਲੇ ਮਹੀਨੇ ਸ਼ਾਇਦ ਉਹ ਦੇਣ ਤੇ ਲੋਕਾਂ ਨੂੰ ਗੰਦਗੀ ਤੋਂ ਨਿਜਾਤ ਦਿਵਾਉਣ 'ਚ ਹੀ ਕਾਮਯਾਬ ਹੋ ਸਕਣ।
ਕੀ ਲੱਗਦਾ ਸਰਪੰਚ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਕਹਿ ਰਹੀ ਹੈ ਕਿ ਅਸੀਂ ਬਹੁਤ ਕੰਮ ਕਰਵਾ ਰਹੇ ਹਾਂ, ਨੌਕਰੀਆਂ ਦੇ ਰਹੇ ਹਾਂ, ਵਿਕਾਸ ਕਰਵਾ ਰਹੇ ਹਾਂ, ਕੀ ਲੱਗਦਾ ਨਹੀਂ ਕਿ ਪੰਚਾਇਤਾਂ ਵੱਲ ਵੀ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ?
ਬਿਲਕੁਲ ਦੇਣਾ ਚਾਹੀਦਾ ਜੀ, ਜਨਤਾ ਨੇ ਵੋਟਾਂ ਪਾ ਕੇ ਨੁਮਾਇੰਦੇ ਚੁਣੇ ਆ ਔਰ ਲੋਕਾਂ ਦੀ ਆਸ ਹੈ, ਪਰ ਧਿਆਨ ਦੇਣਾ ਚਾਹੀਦਾ ਜੋ ਕਿ ਨਹੀਂ ਦਿੱਤਾ ਜਾ ਰਿਹਾ। ਤੁਹਾਡੇ ਸਾਹਮਣੇ ਹੀ ਹੈ, ਤੁਹਾਡੇ ਮਾਰਫਤ ਹੀ ਹੈ, ਪਬਲਿਕ ਵੀ ਕਹਿ ਰਹੇ ਜੇ ਆਪੇ, ਤੁਸੀਂ ਪਤਾ ਕਰਕੇ ਆਏ ਜੇ, ਅਸੀਂ ਵੀ ਜਾਂਦੇ, ਲੋਕ ਸਾਨੂੰ ਵੀ ਕਹਿੰਦੇ ਆ, ਪਰ ਉਹੀ ਦੱਸਾਂ ਤੁਹਾਨੂੰ ਫੰਡਾਂ ਦੀ ਕਮੀ ਹੈ। ਜੇ ਸਰਕਾਰ ਫੰਡ ਦੇਗੀ ਤੇ ਸਰਪੰਚ ਅੱਗੋਂ ਲਾਉਣਗੇ, ਤੇ ਜੇ ਫੰਡ ਹੀ ਨਾ ਪ੍ਰੋਵਾਈਡ ਕਰਨਗੇ ਤੇ ਫਿਰ ਕਿਸ ਤਰ੍ਹਾਂ ਡਿਵੈਲਪਮੈਂਟ ਕੀਤੀ ਜਾਏਗੀ? ਹਾਂ, ਇਸ ਗੱਲੋਂ ਜਿਹੜੇ ਪਿੰਡ ਆ ਉਹ ਫਿਲਹਾਲ ਅਣਗੌਲੇ ਕੀਤੇ ਗਏ ਆ, ਉਹਨਾਂ ਵੱਲ ਜਿਹੜਾ ਗੌਰ ਆ ਉਹ ਨਹੀਂ ਇਹਨਾਂ ਪੰਚਾਇਤਾਂ ਵੱਲ ਇੰਨਾ ਹੋਇਆ। ਮਤਲਬ ਆਸ ਕਰਦੇ ਆ ਵੀ ਸਮਾਂ ਕਾਫੀ ਨਿਕਲ ਗਿਆ ਹੈ, ਪਰ ਡਿਵੈਲਪਮੈਂਟ ਦੇ ਕੰਮ ਬੜੇ ਹੋਣ ਵਾਲੇ।
ਕੀ ਲੱਗਦਾ ਹਲਕੇ ਨਾਰਥ ਦੀਆਂ ਜਿਹੜੀਆਂ 12 ਪੰਚਾਇਤਾਂ ਨੇ, 12 ਪੰਚਾਇਤਾਂ ਦੇ ਵਿੱਚ ਹੀ ਜਿਹੜਾ ਬਹੁਤ ਬੁਰਾ ਹਾਲ ਹੈ, ਇਹ ਕਿਸ ਤਰ੍ਹਾਂ ਦੇਖਦੇ ਆ?
ਦੇਖੋ ਜੀ, ਇਹ 'ਚ ਕੋਈ ਸ਼ੱਕ ਨਹੀਂ ਕਿ 12 ਪੰਚਾਇਤਾਂ ਦੇ ਵਿੱਚ ਪਿਛਲੇ ਕੋਈ 8 ਸਾਲ ਤੋਂ ਕੋਈ ਕੰਮ ਨਹੀਂ ਹੋਇਆ। ਸਰਕਾਰ ਅਕਾਲੀ ਬੀਜੇਪੀ ਦੀ ਵਿੱਚ ਡਿਵੈਲਪਮੈਂਟ ਹੋਈ ਸੀ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣੀ ਹੈ, 5 ਸਾਲ ਉਹਨਾਂ ਨੇ ਵੀ ਕੱਢੇ ਆ। ਉਹਨਾਂ ਨੇ ਕੋਈ 5-10%, ਥੋੜ੍ਹਾ ਪਰਸੈਂਟ, ਮੈਂ ਨਹੀਂ ਕਹਿੰਦਾ ਨਹੀਂ ਕੁਛ ਕਰਾਇਆ, ਕੁਝ ਕੰਮ ਕਰਵਾਏ ਵੀ, ਪਰ ਉਹਨੇ ਜੰਗੀ ਪੱਧਰ ਤੇ ਮੇਜਰਲੀ ਕੰਮ ਘੱਟ ਹੋ ਗਏ। ਹੁਣ 3.5 ਸਾਲ ਇਸ ਸਰਕਾਰ ਬਣੀ ਨੂੰ ਹੋ ਗਏ ਆ, ਇਹਦੇ ਵਿੱਚ ਡਿਵੈਲਪਮੈਂਟ ਦੇ ਕੰਮ ਜਿਹੜੇ ਪਿੰਡਾਂ ਦੇ ਸਾਡੇ ਦੇ ਜਿਹੜੇ 10 ਪੰਚਾਇਤਾਂ ਨਾਰਥ ਦੀਆਂ ਨੇ, ਇਹਨਾਂ ਵਿੱਚ ਜਿਹੜੇ ਆ ਉਹ ਕੰਮ ਜਿਹੜੇ ਉਹ ਇੰਨੇ ਨਹੀਂ ਹੋਏ। ਪਤਾ ਨਹੀਂ ਕੀ ਕਾਰਨ ਹੈ ਕਿ ਇਹ ਪੰਚਾਇਤਾਂ ਨੂੰ ਜਿਹੜਾ ਕਿਉਂ ਅਣਗੌਲਿਆ ਕੀਤਾ ਗਿਆ।
ਕੀ ਲੱਗਦਾ ਕਿ ਇਹ ਜਿਹੜੇ 12 ਪੰਚਾਇਤਾਂ ਦੇ ਜਿਹੜੇ ਸਰਪੰਚ ਨੇ, ਇਹ ਵਿਰੋਧੀ ਧਿਰ ਦੇ ਹੋਣੇ, ਤਾਂ ਉੱਧਰ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਆ, ਉਹਨਾਂ ਵੱਲੋਂ ਜਿਹੜਾ ਇਹ ਰੋਕ ਲਗਾਈ ਗਈ ਹੋਵੇ?
ਨਹੀਂ, ਇਸ ਤਰ੍ਹਾਂ ਨਹੀਂ। ਇਲੈਕਸ਼ਨ ਜਿਹੜੇ ਹੋਏ ਸੀ ਉਹ ਨਿਰਪੱਖ ਹੋਏ ਸੀਗੇ ਕਿ ਪਾਰਟੀ ਪੱਧਰ ਤੇ ਹੋਏ, ਕਿਸੇ ਨਿਸ਼ਾਨ ਤੇ ਨਹੀਂ ਹੋਏ, ਜਾਂ ਤੇ ਕਿਸੇ ਨਿਸ਼ਾਨ ਤੇ ਇਲੈਕਸ਼ਨ ਹੋਏ ਹੋਣ ਤੇ ਆਪਾਂ ਇਹ ਕਲੇਮ ਲਾਈਏ। ਜਦੋਂ ਇਲੈਕਸ਼ਨ 10 ਪੰਚਾਇਤਾਂ 'ਚ ਹੋਏ, ਉਹ ਨਿਰਪੱਖ ਹੋਏ ਔਰ ਨਿਰਪੱਖ ਲੋਕਾਂ ਦੀ ਮਰਜ਼ੀ ਨਾਲ ਹੀ ਨੁਮਾਇੰਦੇ ਚੁਣੇ ਗਏ ਆ। ਕਿਸੇ ਤਰ੍ਹਾਂ ਦਾ ਹਲਕਾ ਵਿਧਾਇਕ ਜਾਂ ਪ੍ਰਸ਼ਾਸਨ ਨੇ ਕੋਈ ਪ੍ਰੈਸ਼ਰ ਨਹੀਂ ਬਣਾਇਆ, ਲੋਕਾਂ ਨੂੰ ਮਜਬੂਰ ਨਹੀਂ ਕੀਤਾ ਜਾਂ ਧੱਕੇਸ਼ਾਹੀ ਨਹੀਂ ਹੋਈ। ਇਲੈਕਸ਼ਨ ਜਿਹੜੇ ਉਹ ਨਿਰਪੱਖ ਚੋਣਾਂ ਹੋਈਆਂ ਨੇ। ਨਿਰਪੱਖ ਚੋਣਾਂ ਵਿੱਚ ਲੋਕਾਂ ਦੇ ਨੁਮਾਇੰਦੇ ਚੁਣੇ ਗਏ ਆ। ਜਿਸ ਤਰ੍ਹਾਂ ਕਿ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਵੀ ਇਹ ਚੋਣ ਨਿਸ਼ਾਨ ਦੇ ਉੱਤੇ ਨਹੀਂ ਕੀਤਾ ਜਾਏਗਾ, ਪਾਰਟੀ ਪੱਧਰ ਤੋਂ ਉੱਠ ਕੇ। ਤੁਸੀਂ ਪੋਸਟਰ ਵੇਖੇ ਹੋਣੇ ਆ, ਕਿਸੇ ਨੇ ਪਾਰਟੀ ਸਿੰਬਲ ਦੇ ਨਹੀਂ ਯੂਜ਼ ਕੀਤੇ। ਇਸ ਕਰਕੇ ਲੋਕਾਂ ਨੇ ਜਿਹੜੇ ਵੀ ਨੁਮਾਇੰਦੇ ਚੁਣੇ ਆ, ਉਹ ਆਪਣੀ ਮਰਜ਼ੀ ਨਾਲ ਚੁਣੇ ਨੇ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਚੁਣੇ ਤੇ ਔਰ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਚੁਣੇ ਨੇ, ਪਰ ਫਿਰ ਉਹ ਗੱਲ ਆ ਜਾਂਦੀ ਹੈ ਕਿ ਜਦੋਂ ਸਰਕਾਰ ਜਿਹੜੀ ਆ ਉਹ ਕੋਈ ਫੰਡ ਪ੍ਰੋਵਾਈਡ ਵੀ ਸਾਰਿਆਂ ਨੂੰ ਕਰੇਗੀ।
ਹੈਲੋ। ਹਾਂਜੀ।
ਮੇਰਾ ਖਿਆਲ ਹੈ ਕਿ ਬਾਹਰ ਦੇ ਹਲਕੇ ਲਾਗੇ ਨੰਗਲੀ ਪਿੰਡ ਤੁਸੀਂ ਜਾਂਦੇ ਜੇ, ਹੋਰ ਵੀ ਲਾਗੇ ਪਿੰਡ ਪੈਂਦੇ ਨੇ, ਮੈਨੂੰ ਨਹੀਂ ਲੱਗਦਾ ਕਿ ਉੱਥੇ ਕਿਤੇ ਮੇਜਰਲੀ ਬਹੁਤ ਬਹੁਤ ਤੇਜ਼ੀ ਨਾਲ ਵਿਕਾਸ ਹੁੰਦੇ ਹੋਣ।
ਭੇਜੋ ਆਪਣਾ, ਮੈਂ ਹੁਣ ਭੇਜਦਾ। ਠੀਕ ਹੈ।
ਮਤਲਬ ਤਕਰੀਬਨ ਲਾਗੇ ਚਾਗੇ ਸਰਪੰਚ ਜਿਹੜੇ ਨੇ, ਉਹ ਇਹੀ ਗੱਲ ਦੀ ਸ਼ਿਕਾਇਤ ਕਰਦੇ ਕਿ ਸਰਕਾਰ ਵੱਲੋਂ ਫੰਡ ਮੁਹੱਈਆ ਨਹੀਂ ਕਰਵਾਏ ਜਾਂਦੇ।
ਸਰਪੰਚ ਸਾਹਿਬ, 2 ਸਾਲ ਰਹਿ ਗਏ ਸਰਕਾਰ ਨੂੰ, ਕੀ ਲੱਗਦਾ ਕਿ 2 ਸਾਲਾਂ ਦੇ ਵਿੱਚ ਜਿਹੜੇ ਵਿਕਾਸ ਕਰਵਾਏ ਜਾਣਗੇ ਸਰਕਾਰ ਵੱਲੋਂ?
ਦੇਖੋ ਜੀ, ਆਸ ਤੇ ਹੈ। ਹੁਣ ਜਲਾਸਾਂ ਵਿੱਚ ਜਲਾਸ ਕੀਤੇ ਜਾ ਰਹੇ ਨੇ ਪੰਚਾਇਤਾਂ ਦੇ, ਔਰ ਪੰਚਾਇਤੀ ਜਲਾਸ ਦੇ ਵਿੱਚ ਪੰਚਾਇਤ ਸੈਕਟਰੀ ਆਏ ਸੀ, ਪੰਚਾਇਤ ਅਫਸਰ ਆਏ ਸੀ ਸਾਡੇ, ਉਹਨਾਂ ਨੇ ਆ ਕੇ ਆਸ਼ਵਾਸਨ ਦਿੱਤਾ ਕਿ ਹੁਣ ਜਿਹੜੀ ਇਹ ਕਿ ਕੰਮ ਨਹੀਂ ਹੋਏ ਪਿਛਲੇ 3 ਸਾਲਾਂ ਦੇ ਵਿੱਚ, ਇਹਨਾਂ 2 ਸਾਲਾਂ ਦੇ ਵਿੱਚ ਜਿਹੜੇ ਆ ਉਹ ਮਤਲਬ ਪਿੰਡਾਂ ਦੇ ਕੰਮ ਕੀਤੇ ਜਾਣਗੇ। ਦੇਖੋ, ਜਨਤਾ ਤੇ ਆਸ ਲਾ ਕੇ ਬੈਠੀ ਹੈ। ਦੇਖੋ, ਜੇ ਕੰਮ ਕਰਦੇ ਆ ਤੇ ਮਤਲਬ ਵੋਟ ਦੇ ਹੱਕਦਾਰ ਹੈ, ਜੇ ਨਹੀਂ ਕਰਦੇ ਤੇ ਫਿਰ ਪਿੰਡਾਂ ਵਿੱਚ ਆਉਣਾ ਆਮ ਆਦਮੀ ਪਾਰਟੀ ਦਾ ਬੜਾ ਔਖਾ ਹੋ ਜਾਏਗਾ।
ਕੀ ਅਪੀਲ ਕਰਨਾ ਚਾਹੁੰਦੇ ਸਰਕਾਰ ਨੂੰ ਜਨਤਾ ਲਈ? ਜਨਤਾ ਬਹੁਤ ਦੁਖੀ ਹੈ, ਇਹ ਕੀ ਮੈਸੇਜ ਹੈ?
ਮੈਂ ਜਨਤਾ ਦਾ ਨੁਮਾਇੰਦਾ ਹਾਂ, ਮੈਂ ਤੇ ਇਹੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਡਿਵੈਲਪਮੈਂਟ ਦੇ ਕੰਮ ਜਿਹੜੇ ਨੇ ਉਹ ਲਗਭਗ ਸਾਰੇ ਪਿੰਡਾਂ 'ਚ ਬੜੇ ਨੌਰਥ ਦੇ 'ਚ ਹੋਣ ਵਾਲੇ ਨੇ ਔਰ ਬਿਨਾਂ ਕਿਸੇ ਪੱਖਪਾਤ ਤੋਂ ਜਿਹੜੇ ਆ ਉਹ ਫੰਡ ਮੁਹੱਈਆ ਕਰਾਏ ਜਾਣ, ਤਾਂ ਜੋ ਲੋਕਾਂ ਨੂੰ ਗੰਦਗੀ ਤੋਂ ਜਾਂ ਜਿਹੜਾ ਸੀਵਰੇਜ ਸਫਾਈ ਕਰਵਾਈ ਜਾਵੇ ਜਾਂ ਗੰਦਗੀ ਤੋਂ ਜਾਂ ਟੁੱਟੀਆਂ ਸੜਕਾਂ ਤੋਂ ਨਿਜਾਤ ਦਵਾਈ ਜਾਏ ਔਰ ਡਿਵੈਲਪਮੈਂਟ ਕਰਾਈ ਜਾਵੇ। ਮੈਂ ਇਹੀ ਕਰਾਂਗਾ ਬੇਨਤੀ ਸਰਕਾਰ ਨੂੰ ਕਿ ਜਿਹੜਾ ਕਿ ਸਰਕਾਰ ਜਿਹੜੀ ਆ ਪੰਚਾਇਤਾਂ ਦੀ ਡਿਵੈਲਪਮੈਂਟ ਵੱਲ ਖਿਆਲ ਕਰੇ।
ਠੀਕ ਆ। ਤਾਂ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਜਿਹੜਾ ਬਿਨਾਂ ਪੱਖਪਾਤ ਦੇ ਗ੍ਰਾਂਟਾਂ ਮੁਹੱਈਆ ਕਰਾਈਆਂ ਜਾਣ ਤਾਂ ਜੋ ਇਲਾਕੇ ਦੇ ਵਿੱਚ ਜਿਹੜਾ ਵਿਕਾਸ ਕਰਵਾਇਆ ਜਾਵੇ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ reporter Vinod Kumar, KRT News Network.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.